ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀਵਨ ਪ੍ਰਕਾਸ਼ ਵਾਲੀਆ, ਮੈਂ ਵਿਸ਼ਵ ਹਿੰਦੂ ਪਰਿਸ਼ਦ ਬਜਰੰਗ ਦਲ ਕਪੂਰਥਲੇ ਤੋਂ। ਬੜੀ ਮੰਦਭਾਗੀ ਖਬਰ ਚੱਲ ਰਹੀ ਆ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ, ਜਿਹੜੀ ਇੱਕ ਲੜਕੀ ਆ ਪਾਇਲ ਮਲਿਕ ਔਰ ਪਤਨੀ ਅਰਮਾਨ ਮਲਿਕ, ਇਹਨੇ ਬਹੁਤ ਹੀ ਸੋਸ਼ਲ ਮੀਡੀਆ ਦੇ ਉੱਤੇ ਗੰਦ ਪਾਇਆ ਹੋਇਆ ਔਰ ਇੱਥੇ ਪਰਚਾ ਦਰਜ ਹੋਣਾ ਚਾਹੀਦਾ। ਇੱਕ ਸਾਡੇ ਮਹਾਮਾਈ ਕਾਲੀ ਮਾਂ ਦੇ ਉਹਨੇ ਕੀ ਕਹਿੰਦੇ ਆ ਕੁਰਸੀ ਤੇ ਬੈਠ ਕੇ ਨੰਗੀ ਪੁੰਗੀ ਹੋ ਕੇ, ਜਿਹੜੀ ਅੱਧੀ ਨੰਗ ਪੁੰਗੀ ਆ, ਔਰ ਉਹਨੇ ਮਾਤਾ ਰਾਣੀ ਦਾ ਅਪਮਾਨ ਕੀਤਾ ਔਰ ਅਸੀਂ ਇਹਨੂੰ ਕੋਈ ਮਾਫੀ ਨਹੀਂ ਦਿੰਦੇ ਜੀ। ਇੱਥੇ ਪਰਚਾ ਦਰਜ ਕਰਾਉਣਾ। ਔਰ ਸਾਡੇ ਸ਼੍ਰੀਮਾਨ ਜੀ ਪੰਜਾਬ ਮੁੱਖ ਮੰਤਰੀ ਮਾਨ ਸਾਹਿਬ ਨੇ ਵੀ ਇਹ ਗੱਲ ਕਹੀ ਆ, ਕਿਸੇ ਵੀ ਕੋਈ ਵੀ ਧਰਮ ਦਾ ਕੋਈ ਅਪਮਾਨ ਕਰੂਗਾ, ਉਹ 'ਤੇ ਤੁਰੰਤ ਕਾਰਵਾਈ ਕੀਤੀ ਜਾਊਗੀ। ਔਰ ਅਸੀਂ ਮਾਨ ਸਾਹਿਬ, ਭਗਵੰਤ ਮਾਨ ਸਾਹਿਬ ਨੂੰ ਇਹ ਕਹਿਣਾ ਚਾਹੁੰਦੇ ਆ, ਜਿਹੜੇ ਤੁਸੀਂ ਇਹ ਲਫ਼ਜ਼ ਬੋਲੇ ਸੀ ਵੀ ਕੋਈ ਵੀ ਧਰਮ ਦਾ ਅਪਮਾਨ ਕਰੂਗਾ, ਉਹ 'ਤੇ ਤੁਰੰਤ ਪਰਚਾ ਦਰਜ ਕੀਤਾ ਜਾਊਗਾ। ਔਰ ਅੱਜ ਅਸੀਂ ਵਿਸ਼ਵ ਹਿੰਦੂ ਪਰਿਸ਼ਦ ਬਜਰੰਗ ਦਲ ਵੱਲੋਂ ਇੱਕ ਐਪਲੀਕੇਸ਼ਨ ਦੇ ਕੇ ਆਏ ਆ ਵੀ ਐਸਐਸਪੀ ਸਾਹਿਬ, ਇਹਨਾਂ ਤੇ ਤੁਰੰਤ ਕਾਰਵਾਈ ਕੀਤੀ ਜਾਵੇ ਔਰ ਇਹਨਾਂ ਤੇ ਪਰਚਾ ਦਰਜ ਕੀਤਾ ਜਾਵੇ। ਔਰ ਜਿਹੜੀ ਇਹਨੇ ਮਾਫੀ ਮੰਗੀ ਆ ਇਹ ਜਾ ਕੇ ਪਟਿਆਲੇ ਦੇ ਵਿੱਚ, ਅਸੀਂ ਇਹਨੂੰ ਕੋਈ ਨਹੀਂ ਮਾਫੀ ਦੇਣੀ ਜੀ। ਇਹ 'ਤੇ ਜੋ ਵੀ ਕਾਰਵਾਈ ਬਣਦੀ ਆ, ਜੋ ਵੀ ਇਹਨੇ ਅਪਮਾਨ ਕੀਤਾ ਧਰਮ ਦਾ, ਇਹ 'ਤੇ ਕਾਰਵਾਈ ਕੀਤੀ ਜਾਵੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।